ਸਾਡਾ ਵੀ ਕੋਈ ਕਾਰੋਬਾਰ ਚੱਲੇ, ਅਸੀਂ ਵੀ ਰੋਟੀ ਖਾਈਏ। ਅਸੀਂ ਤੇ ਕਦੇ ਕਦੇ 200 ਰੁਪਈਆ ਕਮਾਈ ਹੁੰਦੀ।
ਅੱਛਾ ਜੀ।
ਹਾਂ। ਕਦੇ 200, ਕਦੇ 250, ਇੰਨੇ ਕੁ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਅੰਕਲ ਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਰਾਮ ਸਿੰਘ।
ਰਾਮ ਸਿੰਘ।
ਹਾਂਜੀ।
ਤੇ ਰਾਮ ਸਿੰਘ ਜੀ, ਕਿੰਨੀ ਉਮਰ ਹੋ ਗਈ ਅੰਕਲ ਜੀ ਤੁਹਾਡੀ?
ਇਹ ਉਮਰ ਹੋ ਗਈ, 60 ਦੇ ਲਾਗੇ ਹੈ।
60 ਦੇ ਲਾਗੇ। ਤੇ ਅਜੇ ਵੀ ਕੰਮ ਕਰਦੇ ਪਏ ਜੇ ਇੰਨੀ ਉਮਰ 'ਚ?
ਕੀ ਕਰੀਏ, ਰੋਟੀ ਨਹੀਂ ਖਾਣੀ ਆ।
ਤੇ ਕੰਮ ਕਿੱਦਾਂ ਦਾ ਅੰਕਲ ਜੀ, ਹੁਣ ਕੰਮ ਕਿਵੇਂ ਜੇ ਚੱਲਣ ਡਿਆ?
ਕੰਮ ਬੜਾ ਮੰਦਾ ਹੈਗਾ।
ਕੀ ਗੱਲ ਹੋ ਗਈ ਜੇ?
ਸਵੇਰ, ਮਤਲਬ ਮੈਂ ਆਇਆ 1:30 ਵਜੇ, 1:30 ਵਜੇ ਲੱਗੇ 100 ਰੁਪਏ ਵੱਟੇ ਦੇ।
600 ਰੁਪਈਆ ਜੀ?
100 ਰੁਪਈਆ ਵੱਟਿਆ।
100 ਰੁਪਈਆ ਜੀ?
ਹਾਂ।
ਸਵੇਰ ਦੇ ਕਿੰਨੇ ਵਜੇ ਦੇ ਆਏ ਜੇ?
ਇਹ 1:30 ਵਜੇ ਆਏ।
1:30 ਵਜੇ?
ਹਾਂ।
ਤੇ ਇਹ ਕੀ ਚੱਕਰ, ਗਾਹਕ ਕਿਉਂ ਨਹੀਂ ਆਉਣ ਡਿਆ ਤੁਹਾਡੇ ਕੋਲ? ਇੱਧਰ ਤੇ ਕੋਈ ਰੌਣਕਾਂ ਲੱਗੀਆਂ ਕੋ ਲਾਗੇ।
ਹਾਂ, ਗਾਹਕ ਸਾਰੇ ਇਹਨਾਂ ਕੋਲ ਜਾਂਦਾ।
ਅੱਛਾ। ਹਾਂ। ਪ੍ਰਵਾਸੀਆਂ ਕੋਲ ਗਾਹਕ ਚਲ ਗਿਆ ਸਾਰਾ ਹੀ।
ਹਾਂ।
ਪਹਿਲੋਂ ਤੁਸੀਂ ਪਰਲੀ ਸਾਈਡ ਤੇ ਨਹੀਂ ਸੀ ਲਾਉਂਦੇ?
ਪਹਿਲੇ ਪਰਲੇ ਪਾਸੇ ਲਾਉਂਦਾ ਸੀ ਨਾ ਮੈਂ।
ਅੱਛਾ।
ਤੇ ਉਹ ਫਿਰ ਉਹਨਾਂ
ਤੇ ਉਧਰ ਗਾਹਕ ਸਹੀ ਸੀ?
ਉਧਰ ਵੀ, ਇੱਧਰ ਤਾਂ ਚਲੋ ਸਾਡੇ ਮੁਹੱਲੇ ਤੇ ਕੋਈ ਆ ਹੀ ਜਾਂਦਾ ਸਾਡੇ ਕੋਲ।
ਹਾਂਜੀ।
ਉਧਰ ਤਾਂ ਬਾਹਰ ਦੇ ਲੋਕ ਜਦੋਂ ਸ਼ਾਮ ਨੂੰ, ਸ਼ਾਮ ਨੂੰ ਦੁਨੀਆ ਚੱਲ ਜਾਂਦੀ ਸੀ ਤੇ ਫਿਰ ਕੋਈ ਰੌਣਕ ਹੀ ਨਹੀਂ।
ਅੱਛਾ ਜੀ। ਤੇ ਸ਼ਾਮੀਂ ਕਿੰਨੇ ਵਜੇ ਤੱਕ ਹੁੰਦੇ ਤੁਸੀਂ ਇੱਥੇ?
ਮੈਂ ਇੱਥੇ 8:30, ਕਦੇ 9 ਵਜੇ ਤੱਕ ਵੀ ਹੋ ਜਾਏ।
ਅੱਛਾ। ਵਾਹ ਜੀ ਵਾਹ, ਵੇਖੋ ਜੀ, 60-65 ਸਾਲ ਦੀ ਉਮਰ ਅੰਕਲ ਨੇ ਦੱਸੀ ਆ ਤੇ ਅਜੇ ਵੀ ਮਿਹਨਤ ਕਰਨ ਡਏ ਆ। ਤੇ pathankot ਵਾਲਿਓ ਤੇ ਜਿਹੜੇ ਵੀ ਲਾਗੇ ਛਾਗੇ ਵੀਰ ਰਹਿੰਦੇ ਆ, ਜਰੂਰ ਬਾਬਾ ਜੀ ਕੋ ਆਓ, ਇਹਨਾਂ ਕੋ ਆ ਕੇ ਤੇ ਆ ਬੰਦ chole ਖਾ ਕੇ ਜਰੂਰ ਜਾਇਆ ਕਰੋ। ਤੇ ਅੰਕਲ ਹੁਣੀ ਵੇਖ ਲਓ, ਸਵੇਰ ਦੇ ਆਏ ਆ ਤੇ ਕਹਿ ਰਹੇ ਆ 100 ਰੁਪਈਆ ਜੇ ਵਟਿਆ। ਨਹੀਂ ਅੰਕਲ ਜੀ, ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਕੋਈ ਚੱਕਰ ਨਹੀਂ ਆ। ਤੇ ਦੱਸੋ ਕੀ ਹੁੰਦਾ ਕੀ ਆਪਣੇ ਕੋਲ?
ਇਹ ਸਾਡੇ ਕੋਲ chole ਹੈ।
ਅੱਛਾ ਜੀ, ਹਾਂਜੀ।
ਪਿਆਜ਼, ਫਿਰ ਇਹ ਨਾ
ਚਟਨੀ ਵਗੈਰਾ ਨਾਲ?
ਬਾਕੀ ਚਟਨੀ ਚੁਟਨੀ
ਦਿੰਦੇ ਜੇ। ਤੇ ਇਹਦੇ 'ਚ chole ਵੇਖ ਲਓ ਉਦਾਂ ਹੀ ਪਏ ਜੇ ਤੇ ਬ੍ਰੈਡ ਵੀ ਉਦਾਂ ਪਏ ਜੇ। ਤੇ ਇੱਧਰ ਯਾਰ ਵੇਖੋ ਕਿੱਦਾਂ ਰੌਣਕਾਂ ਲੱਗੀਆਂ ਸਾਰੇ ਬੰਨੇ, ਪਰ ਇੱਧਰ ਅੰਕਲ ਹੋਣਾਂ ਦਾ ਵੀ ਸਾਥ ਯਾਰ ਜ਼ਰੂਰ ਦਿਓ। ਮੱਖਣ ਲਾ ਦਿੰਦੇ ਨਾਲ?
ਹਾਂ।
ਕ੍ਰਿਸਪੀ ਕਰਨ ਲਈ, ਹੈ ਨਾ? ਸਹੀ ਹੈ ਜੀ, ਸਹੀ ਆ। ਤੇ ਇੱਧਰ ਚਣੇ ਆ ਅੰਕਲ ਜੀ?
ਹਾਂਜੀ।
ਇਹ 'ਚ ਕੀ ਕੀ ਪਾਤਾ ਜੇ?
ਇਹਦੇ 'ਚ ਪਾਇਆ ਦਾ ਮਸਾਲਾ।
ਅੱਛਾ ਜੀ।
ਲੂਣ, ਮਤਲਬ ਕਾਲਾ ਲੂਣ, ਮਸਾਲਾ।
ਅੱਛਾ ਜੀ।
ਬਾਕੀ ਮਿਰਚ, ਨਿੰਬੂ।
ਵਾਹ ਜੀ ਵਾਹ।
ਉਹ ਕੀ ਨਾਂ ਹੋਰ।
ਸਹੀ ਹੈ ਜੀ।
ਮਿਰਚਾਂ।
ਪੂਰਾ ਵਧੀਆ ਤੁਸੀਂ ਤਿਆਰ ਕਰਦੇ, ਜਿੱਦਾਂ ਬਾਕੀ ਕਰਦੇ ਉਦਾਂ ਹੀ ਕਰਦੇ, ਪਰ ਇੱਧਰ ਵੇਖੋ ਲਾਗੇ ਕਿੱਦਾਂ ਰੌਣਕਾਂ ਲੱਗੀਆਂ। ਯਾਰ, punjab 'ਚ ਰਹਿ ਕੇ ਤੇ ਯਾਰ ਤੁਸੀਂ ਪੰਜਾਬੀ ਇਹ ਅੰਕਲ ਦਾ ਸਾਥ ਨਹੀਂ ਦਿੰਦੇ, ਕਿੱਡੀ ਗਲਤ ਗੱਲ ਆ। ਇਹਨਾਂ ਕੋਲ ਵੀ ਆਓ। ਕੀ ਅੰਕਲ ਜੀ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਆਪਣੇ ਦਰਸ਼ਕਾਂ ਨੂੰ, ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਜੇ?
ਸਾਡਾ ਵੀ ਕੋਈ ਕਾਰੋਬਾਰ ਚੱਲੇ, ਅਸੀਂ ਵੀ ਰੋਟੀ ਖਾਈਏ। ਅਸੀਂ ਤੇ ਕਦੇ ਕਦੇ 200 ਰੁਪਈਆ ਕਮਾਈ ਹੁੰਦੀ।
ਅੱਛਾ ਜੀ।
ਹਾਂ।
ਕਦੇ 200, ਕਦੇ 250, ਇੰਨੇ ਕੁ। ਉਹ 40-40 ਦਰਜਨ ਵੇਚਦਾ।
ਹਾਂਜੀ?
40-40 ਦਰਜਨ ਵੇਚਦਾ।
ਨਹੀਂ, ਉਹਦੇ 40 ਦਰਜਨ ਲੱਗ ਜਾਂਦੇ ਆ ਬੰਦ।
ਤੇ ਸਾਡਾ ਚਾਰ ਨਹੀਂ ਲੱਗਦਾ।
ਓ ਹੋ ਹੋ ਹੋ। ਵੇਖੋ ਯਾਰ, ਅੰਕਲ ਹੁਣੀ ਕੀ ਦੱਸਣ ਡੇ, ਕਹਿੰਦੇ 40-40 ਦਰਜਨ ਉਹ ਬੰਦ ਵੇਚ ਜਾਂਦੇ ਆ ਤੇ ਮੇਰੇ ਆਂਹਦੇ ਚਾਰ ਨਹੀਂ ਲੱਗਦੇ। ਵੇਖੋ ਯਾਰ, ਕਰੋ ਯਾਰ, ਅੰਕਲ ਦੀ ਹੈਲਪ ਕਰੋ ਜਰੂਰ, ਇਹਨਾਂ ਕੋਲ ਵੀ ਆਓ। ਪਰ ਬੜੀ ਯਾਰ ਆਪਣੇ ਲਈ ਸ਼ਰਮ ਦੀ ਗੱਲ ਆ। ਵੇਖੋ, ਅੰਕਲ ਕੋਲ ਕੋਈ ਆਉਣ ਹੀ ਨਹੀਂ ਡਿਆ। ਅੰਕਲ ਜੀ, ਹੋ ਗਿਆ ਜੀ ਕ੍ਰਿਸਪੀ?
ਹੋ ਗਿਆ।
ਵਾਹ ਜੀ ਵਾਹ। ਇਹ ਚਣੇ ਵੀ ਗਰਮ ਕਰਕੇ ਦਿੰਦੇ ਕਿ ਅੱਛਾ, ਇਹ ਇੱਕ ਚੀਜ਼ ਗਰਮ ਹੋ ਜਾਂਦੀ ਹੈ ਨਾ?
ਨਹੀਂ, ਚਣੇ ਏਦਾਂ ਦੇ।
ਇੱਕ ਚੀਜ਼ ਗਰਮ ਕਰਕੇ ਦਿੰਦੇ ਆ। ਕਰੋ ਅੰਕਲ ਜੀ ਤਿਆਰ, ਕੋਈ ਗੱਲ ਨਹੀਂ, ਕਰਨਗੇ ਬਾਬਾ ਜੀ ਕਿਰਪਾ ਤੇ ਆਉਣਗੇ ਜੀ ਤੁਹਾਡੇ ਕੋਲ ਵੀ ਗਾਹਕ। ਲਓ ਜੀ, ਸਾਫ਼ ਸਫਾਈ ਵੀ ਅੰਕਲ ਨੇ ਪੂਰੀ ਰੱਖੀ ਆ ਤੇ ਸਮਾਨ ਵੀ ਇਹਨਾਂ ਕੋਲ ਵਧੀਆ ਆ। ਲਓ ਜੀ। ਹੋ ਗਿਆ ਅੰਕਲ ਜੀ ਤਿਆਰ?
ਹਾਂਜੀ।
ਤੇ ਅੰਕਲ ਜੀ, ਇੱਥੇ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ ਤੇ ਕਿਹੜੀ ਜਗ੍ਹਾ ਪੈਂਦੀ ਹੈ, ਐਡਰੈਸ ਦਿਓ।
ਅਬਰੋਲ ਨਗਰ, ਮੰਦਰ ਬਾਬਾ ਲਾਲ ਵਾਲੀ ਗਲੀ।
ਠੀਕ ਆ ਜੀ।
ਹਾਂ।
ਤੇ ਆਪਣੀ ਟਾਈਮਿੰਗ ਕੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਜੀ ਇੱਥੇ?
ਇੱਥੇ ਅਸੀਂ ਕਦੇ ਕਦੇ 12 ਵਜੇ ਤੋਂ ਬਾਅਦ ਹੀ ਆਈਦਾ।
ਤੇ ਬੰਦ ਅੰਕਲ ਨੇ ਤਿਆਰ ਕਰ ਦਿੱਤਾ ਜੀ। ਤੇ ਬਾਕੀ ਆਪਣਾ ਵੀਡੀਓ ਬਣਾਉਣ ਦਾ ਮਕਸਦ ਇੰਨਾ ਹੀ ਆ ਕਿ ਜਰੂਰ ਅੰਕਲ ਦੀ ਵੀ ਹੈਲਪ ਕਰੋ ਯਾਰ, ਜਰੂਰ ਇਹਨਾਂ ਕੋਲ ਵੀ ਆਓ। ਤੇ ਜਿੱਦਾਂ ਅੰਕਲ ਦੱਸਣ ਡੇ ਆ, ਤੇ ਕਈ ਲਾਗੇ ਆ, ਉਹ 40-40 ਦਰਜਨਾਂ ਜਿਹੜੀਆਂ ਉਹ ਵੇਚ ਜਾਂਦੇ ਆ, ਤੇ ਅੰਕਲ ਕਹਿੰਦੇ ਵੀ ਮੇਰੇ ਚਾਰ ਤੋਂ ਵੱਧ 500 ਰੁਪਇਆ ਅੱਜ ਇਹਨਾਂ ਨੇ ਵੱਟਿਆ। ਤੇ ਜਰੂਰ ਇਹਨਾਂ ਕੋਲ ਆਓ ਜੀ, ਆਪਣੇ ਪੰਜਾਬੀ ਭਰਾ ਵਾ, ਅੰਕਲ ਵਾ, ਗੁਰਸਿੱਖ ਵੀਰ ਆ, ਤੇ ਜਰੂਰ ਇਹਨਾਂ ਕੋਲ ਆ ਕੇ ਤੇ ਇਹਨਾਂ ਦੀ ਵੀ ਹੈਲਪ ਕਰੋ। ਬਾਕੀ ਰੇਹੜੀਆਂ ਤਾਂ ਅਸੀਂ ਵੇਖਿਆ ਯਾਰ, ਪੰਜਾਬੀ ਬੰਦੇ ਪ੍ਰਵਾਸੀਆਂ ਕੋਲ ਬਹੁਤ ਜ਼ਿਆਦਾ ਜਾਂਦੇ, ਇਹਨਾਂ ਨੂੰ ਤਾਂ ਵੀ ਨਹੀਂ ਲੱਗਦੀ। ਪੰਜਾਬੀ ਵੀਰ ਆ, ਉਹਨਾਂ ਕੋਲ ਆਉਣ ਨੂੰ ਪਤਾ ਨਹੀਂ ਇਹਨਾਂ ਨੂੰ ਕੀ ਹੁੰਦਾ ਆ। ਤੇ ਬਾਕੀ ਜਰੂਰ ਇਹਨਾਂ ਕੋਲ ਵੀ ਆਓ ਤੇ ਬਾਕੀ ਵੀਡੀਓ ਵੀ ਦੱਸਿਓ ਯਾਰ ਕਿਵੇਂ ਦੀ ਲੱਗੀ ਆ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਅੰਕਲ ਦੀ ਹੈਲਪ ਹੋ ਸਕੇ। ਤੇ ਬਾਕੀ ਠੀਕ ਆ ਜੀ, ਖਾਂਦੇ ਹਾਂ ਹੁਣ ਬੰਦ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।